ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਝੋਟੀ ਤੇ ਚਾਰ ਦਿਖਾਵਾਂਗੇ ਬੈੜਾਂ, ਇਹ ਵਿਕਰੀ ਵਾਲੇ ਹਾਜ਼ਰ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
98763 20661।
ਠੀਕ ਹੈ, ਚਾਰ ਬੈੜਾਂ ਤੇ ਇੱਕ ਝੋਟੀ ਤਾਜੀ ਸੂਈ ਵੀ ਸੇਲ ਆ।
ਹਾਂਜੀ,
ਠੀਕ ਹੈ, ਪਹਿਲਾ ਨੰਬਰ ਜਿਹੜੀ ਵੈੜ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਦੂਜੇ ਸੂਏ ਹੈ ਬਾਈ।
ਠੀਕ ਹੈ, ਦੂਜੇ ਸੂਏ, ਕਦੋਂ ਸੂਈ ਹੈ ਇਹ?
ਇਹ ਰਾਤ ਦੀ ਸੂਈ ਹੈ ਬਾਈ।
ਠੀਕ ਹੈ, ਰਾਤ ਦੀ ਸੂਈ ਵਿੱਚ ਜੇਰ ਚ ਓਕੇ ਆ।
ਹਾਂ, ਜੇਰ ਦੇ ਪਾਉ ਬਾਈ।
ਠੀਕ ਹੈ, ਤੇ ਦੁੱਧ ਅੰਦਾਜ਼ਾ ਹਾਈਐਸਟ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਬਾਈ ਮਾਲਕ ਦਾ ਕਹਿੰਦੇ ਪਲੂਨ ਨੇ 22-23 ਕਿਲੋ ਦਿੱਤਾ ਵੀ ਐਤਕੀ 22-23 ਕਿਲੋ ਤਾਂ ਖੁੱਲੀ ਦੇ।
ਠੀਕ ਹੈ, ਕਹਿਣ ਦਾ ਭਾਵ ਵੀ 20 ਤੋਂ ਪਾਰ ਵਾਲੀ ਬੱਚੀ ਆਰਾਮ ਨਾਲ ਹੈਗੀ ਆ, ਤੇ ਦੁੱਧ ਵੀ ਨਾਲ ਸਿੱਟਣਾ ਜਿਹੜਾ ਫੈਟ ਵਾਲਾ ਪਾਉਣਾ ਇਹਨੇ, ਹਨਾ?
ਆਰਾਮਦਾਰੀ ਵਾਲੀ ਵੀਰੇ, ਆਰਾਮਦਾਰੀ ਫੈਟ ਵਾਲਾ ਬਾਈ ਬਿਲਕੁਲ।
ਚੋਣ ਚਵਾਜੀ ਇੱਕ ਨੰਬਰ ਆ ਜਾਵਾਂ।
ਜਮਾ ਇੱਕ ਨੰਬਰ ਬਾਈ, ਧਾਰਾ ਮਾਰ ਕੇ ਵੀ ਦਿਖਾਓ।
ਸੋ ਵੀਰੇ ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ। ਤੇ ਕੋਈ ਵੀਰੇ ਨਿਆਣਾ ਵੈਸੇ ਪਵਾ ਲੈਂਦੀ ਹੈ,
ਮਰਜ਼ੀ ਹੈ ਬਾਈ, ਹੁਣ ਪਾ ਵੀ ਦਿੰਦੇ ਜੇ ਪਾਉਣਾ ਪਾਓ, ਨਹੀਂ ਪਾਉਣਾ ਨਾ।
ਚਲ ਕੋਈ ਗੱਲ, ਵੀਡੀਓ ਲੰਬੀ ਹੋ ਜਾਊਗੀ। ਤੇ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਜਿੱਥੇ ਮਰਜ਼ੀ ਖੜਾ ਕੇ ਜਾਂ ਰੇਲ ਦੀ ਲੀਹ ਤੇ ਬੰਨ੍ਹ ਕੇ ਚੋਈ ਚੱਲੋ। ਸੂਈ ਸਵਾਈ ਜੇਰ ਧਾਰ ਧਾਰਾ ਬਿਲਕੁਲ ਓਕੇ।
ਓਕੇ ਬਾਈ, ਸਾਫ ਸਿੱਧੀ ਸਾਫ ਸੁਥਰੀ ਦਾ
ਠੀਕ ਹੈ, ਕਹਿਣ ਦਾ ਭਾਵ ਚੰਗੀ ਕੇਅਰ ਵਾਲਾ ਹੋਇਆ 22 ਕਿਲੋ ਦੁੱਧ ਬਿਲਕੁਲ ਮੱਝਾਂ ਨਾਲ ਕੰਪੇਅਰ ਹੋਊ ਦੁੱਧ ਦਾ, ਹਨਾ?
ਮੈਂ ਕਿਹਾ ਆਰਾਮਦਾਰੀ ਵਾਲਾ ਵੀਰੇ, ਖੁੱਲਾ ਡੁੱਲਾ ਦੁੱਧ ਦੇਣ ਵਾਲੀ ਬਾਈ।
ਸੋ ਵੀਰੇ ਤੋਰਾ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਚੰਗੇ ਕੱਦ ਕਾਠ ਵਾਲੀ ਜਿੰਦ ਜਾਨ ਵਾਲੀ, ਬੱਚਾ ਮੇਲ ਕਾਫਾ ਪਿੱਛੇ, ਦੂਜਾ ਸੂਆ ਤਾਜੀ ਸੂਈ ਸਵਾਈ ਹੈ। ਤੇ ਦੁੱਧ ਜਿਹੜਾ ਇਹਨੇ 21 ਦੇ ਦੇ, 22 ਦੇ ਦੇ, 20 ਦੇ ਦੇ, ਪਰ ਦੇਣਾ ਇਹਨੇ ਫੈਟ ਵਾਲਾ। ਠੰਡੀ ਸੀਲ ਇੰਨੀ ਆ ਪੁੱਜ ਕੇ, ਕੋਈ ਮੰਨ ਕੇ ਚੱਲੋ ਦਿੱਕਤ ਵਾਲੀ ਗੱਲ ਹੀ ਨਹੀਂ।
ਜਿੱਥੇ ਮਰਜ਼ੀ ਬਹਿ ਜਾ, ਬਹਿ ਜਾ।
ਠੀਕ ਹੈ, ਜਿੱਥੇ ਜੀ ਕਰਦਾ ਉੱਥੇ ਧਾਰਾ ਮਾਰੀ ਚੱਲੋ, ਹਨਾ?
ਮੈਂ ਕਿਹਾ ਜਿੱਥੇ ਜੀ ਕਰ।
ਸੋ ਦੇਖੋ ਕਿਆ ਬਾਤ ਆ, ਜਿੱਥੇ ਮਰਜ਼ੀ ਰੋਕ ਲਓ, ਜਿੱਥੇ ਤੁਹਾਡਾ ਜੀ ਕਰਦਾ ਉੱਥੇ ਧਾਰਾ ਮਾਰੋ। ਸੋਹਣੀ ਸਾਫ ਸੁਥਰੀ ਜਿੰਦ ਜਾਨ ਵਾਲੀ। ਤੇ ਰੇਟ ਵਗੈਰਾ ਬਾਈ ਜੀ ਕੀ ਹੋਣਗੇ?
ਰੇਟ ਫੋਨ ਤੇ ਕਰਾਂਗੇ ਬਾਈ, ਹੋਣਗੇ ਜੀ।
ਠੀਕ ਆ, ਹੋਣਗੇ ਰਲਦੇ ਮਿਲਦੇ ਜਮਾਂ। ਤੇ ਅੱਗੇ ਬਾਈ ਜੀ 2 ਨੰਬਰ ਜਿਹੜੀ ਬੈੜ ਦੇਖ ਰਹੇ ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਵੀਰੇ ਦੂਜੇ ਸੂਏ ਸੂਈ।
ਅੱਛਾ, ਦੂਜੇ ਸੂਏ ਸੂਈ ਆ। ਤੇ ਇਹਨੇ ਬੱਚਾ ਕੀ ਦੇਤਾ?
ਇਹ ਵੀ ਬੱਚਾ ਵੀਰੇ, ਬੱਚਾ।
ਅੱਛਾ, ਪਿੱਛੇ ਇਹਦੇ ਹੈਗਾ ਬੱਚਾ, ਹਨਾ?
ਹਾਂ, ਜੇ ਰੋਕੀ ਹੈ ਬਾਈ ਇਹ ਵੀ।
ਤੇ ਜੇਰ ਜਰੋਕਿਆ ਜਮਾਂ। ਠੀਕ ਹੈ, ਕਿੰਨਾ ਕੁ ਦੁੱਧ ਸਟਾਰਟਿੰਗ ਹੈ ਥੱਲੇ ਦੇ?
ਦੁੱਧ ਬਾਈ ਇਹ ਵੀ ਪਰਸੋਂ ਸੂਈ ਆ, ਹੁਣ ਉਹ ਬੋਲਾ ਮੰਨ ਕੇ ਚੱਲ 13-14 ਲੀਟਰ।
ਠੀਕ ਹੈ, 13-14 ਲੀਟਰ ਬੋਲਾ ਥੱਲੇ ਹੈਗਾ।
ਹਾਂਜੀ, ਚੋਚ ਵਾ ਇੱਕ ਨੰਬਰ ਆ ਬਾਈ, ਧਾਰਾ ਮਾਰ ਕੇ।
ਤੇ ਚੋਣ ਚ ਬਾਅਦ ਇੱਕ ਨੰਬਰ ਆ ਜਮਾਂ। ਸੋ ਵੀਰੋ ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ। ਸੋ ਦੇਖੋ ਚਵਾਈ ਜਮਾਂ ਨਰਮ ਚਵਾਈ ਦੀ ਆ। ਤੇ ਇਹਨੂੰ ਬਾਈ ਜੀ ਦਿਨ ਕਿਵੇਂ ਹੋਇਆ ਸੂਈ ਨੂੰ ਅੱਜ?
ਇਹ ਪਰਸੋਂ ਸੂਈ ਹੈ ਵੀਰੇ ਜੀ।
ਠੀਕ ਹੈ, ਪਰਸੋਂ ਸੂਈ ਵਿੱਚ ਤੀਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ, ਹਨਾ?
ਹਾਂਜੀ
ਤੇ ਹੁਣ ਦੁੱਧ ਅੰਦਾਜ਼ਾ ਕਿੰਨਾ ਹਾਜ਼ਰ ਆ?
ਬਾਈ, ਹੁਣ 14 ਲੀਟਰ ਬੋਲਾ ਤਿਆਰ ਹੈ।
7 ਲੀਟਰ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਬਾਈ ਜੀ ਚੋਣ ਦਾ ਬਿਲਕੁਲ ਹਾਜ਼ਰ ਆ, ਹਨਾ?
ਹਾਂਜੀ
ਹਾਈਐਸਟ ਦੁੱਧ ਕਿੰਨਾ ਕੁ ਦੇ ਦੂਗੀ ਜੀ ਇਹ?
ਬਾਈ, 21-22 ਕਿਲੋ ਦੁੱਧ ਤਾਂ ਖੁੱਲੇ ਦੇਣਾ ਚਾਹੀਦਾ ਇਹਨੂੰ।
ਸੋ ਵੀਰੋ ਦੂਜੇ ਨੰਬਰ ਤੇ ਬੈੜ ਦੇਖ ਸਕਦੇ ਹੋ, ਦੂਜਾ ਸੂਆ ਤਾਜੀ ਸੂਈ ਸਵਾਈ, ਤੇ ਕਿਸੇ ਪਾਸੇ ਵੀਰੇ ਲਿੱਸੀ ਨਾ ਵੀ ਨਹੀਂ, ਹਨਾ? ਤੇ ਚੰਗੀ ਕੇਅਰ ਕਰ ਲਾਂਗੇ, 20 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ। ਤੇ ਧਾਰਾ ਧੂਰਾ ਇੱਕ ਨੰਬਰ ਆ, ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ, ਹਨਾ?
ਹਾਂਜੀ, ਮੇਲ ਹੈ।
ਠੀਕ ਹੈ, ਤੇ ਕੱਦ ਕਾਠ ਦੇਖੋ।
ਕੱਦ ਕਾਠ ਦਾ ਬਾਈ ਬੋਲੀ ਨਹੀਂ ਕੋਈ, ਕੱਦ ਕਾਠ ਦਾ ਬਹੁਤ।
ਵੱਡੀਆਂ ਵੱਡੀਆਂ ਬਹਿਣਾ, ਕੋਈ ਛੋਟੀ ਮੰਨ ਕੇ ਤਾਂ ਵੀਰ ਆ ਵੀ ਨਾ।
ਠੀਕ ਹੈ, ਜਰਸੀ ਆ ਗਈ ਕਾਫੀ ਕਲਰ ਦੇ ਵਿੱਚ, ਹਨਾ?
ਹਾਂਜੀ।
ਚੰਗੇ ਕੱਦ ਕਾਠ ਵਾਲੇ, ਮੂੰਹ ਮੱਥਾ ਟੋਆ ਵਗੈਰਾ ਤੇ ਚੰਗੀ ਜਿੰਦ ਜਾਨ ਦੇ ਵਿੱਚ ਪੈਂਦੀ ਆ। ਸੂਈ ਸਵਾਈ ਆ, ਦੂਜਾ ਸੂਆ, 20 ਕਿਲੋ ਦੁੱਧ ਤੇ ਪਲੱਸ ਫੈਟ ਵੀ ਆਪਾਂ ਨੂੰ ਦੇਖਣ। ਤੇ ਬਾਈ ਜੀ, ਤੀਜੇ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਵੀਰੇ ਦੂਜੇ ਸੂਏ ਸੂਈ ਹੈ।
ਠੀਕ ਹੈ, ਕੈ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਇਹ ਵੀ ਵੀਰੇ ਮੇਰੇ ਕੱਲ ਹੀ ਸੂਈ ਹੈ।
ਠੀਕ ਹੈ, ਕੱਲ ਸੂਈ ਆ। ਬੱਚਾ ਇਹਦੇ ਪਿੱਛੇ ਕੀ ਆ?
ਇਹਦੇ ਮਗਰ ਬੱਚਾ ਵੀਰੇ।
ਠੀਕ ਹੈ, ਮਗਰ ਬੱਚਾ। ਦੁੱਧ ਕਿੰਨਾ ਕੁ ਹੋਊਗਾ ਸਟਾਰਟਿੰਗ?
ਦੁੱਧ ਬਈ ਐ ਮੰਨ ਕੱਲ ਸੂਈ ਆ, ਹੁਣ ਬੋਲਾ ਮੰਨ ਲਓ ਵੀ ਹੋਏਗਾ 13 14 ਕਿਲੋ ਬੋਲਾ।
ਕਿੰਨਾ ਕੁ ਪਾ ਦੂ ਹਾਈਐਸਟ ਦੁੱਧ?
ਬਾਈ 21 22 ਕਿਲੋ ਦੁੱਧ ਇਹ ਵੀ ਖੁੱਲੇ ਦੇ ਦੂ।
ਸੋ ਵੀਰੇ, ਚਵਾਈ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ। ਤੇ ਬਾਈ ਜੀ, ਸੂਈ ਹੈਗੀ ਆਪਣੀ ਪਹਿਲਾ ਸੂਆ?
ਹਾਂ ਬਾਈ, ਇਹ ਨਹੀਂ ਦੂਜੇ ਸੂਏ ਵੀਰੇ।
ਠੀਕ ਹੈ, ਦੂਜੇ ਸੂਏ ਸੂਈ ਆ, ਅੱਜ ਦੂਜਾ ਦਿਨ ਹੋ ਗਿਆ ਸੂਈ ਨੂੰ, ਹਨਾ?
ਹਾਂਜੀ।
ਚੋਣ ਚਵਾ ਦੀ ਇੱਕ ਨੰਬਰ ਆ, ਮੂੰਹ ਲੱਥਣਾ ਜਮਾ ਦੀ ਧਾਰਾਂ ਇਹਦੇ। ਸੋ ਚੋਣ ਵਗੈਰਾ ਦੇਖੋ, ਫਿਟਨੈਸ ਕੰਪੈਕਟ ਹਵਾਨਾ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਕਹਿੰਦਾ ਬਾ ਚੰਗਾ ਸੇਵਾ ਵਾਲਾ ਹੋਇਆ, 20 ਕਿਲੋ ਦੁੱਧ ਖਰਾ ਪਾਉਣ ਵਾਲੀ ਬੱਚੀ ਹੈਗੀ ਹੈ ਜਮਾ।
ਨਾਰਮਲ ਨਾਰਮਲ ਦੁੱਧ ਦੇ ਦੂ ਵੀਰੇ।
ਠੀਕ ਹੈ, ਨਵਾਂ ਹਾਣਾ ਜਮਾ, ਹਨਾ?
ਬਿਲਕੁਲ ਨਵਾਂ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਸੋਹਣਾ ਸਾਫ ਸੁਥਰਾ, ਦੂਜਾ ਸੂਆ, ਤਾਜੀ ਸੂਈ ਸਵਾਈ, ਕੱਲ ਦੀ ਸੂਈ ਵੀ ਆ। ਤੇ ਜੇਰਦਾਰ ਬਿਲਕੁਲ ਬਾਈ ਜੀ ਓਕੇ ਹਨਾ ਜਮਾ?
ਓਕੇ ਬਾਈ, ਓਕੇ।
ਠੀਕ ਹੈ, ਜੇਰ ਵਗੈਰਾ ਦਾ ਕੰਮ ਟੋਟਲੀ ਡਨ ਆ ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ। ਧਾਰਾ ਵਗੈਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾ ਦਿੰਦੇ ਆ। ਰੇਟ ਫੋਨ ਤੇ ਹੋਊਗਾ। ਕਿਸੇ ਵੀਰ ਦੇ ਤੀਜੇ ਨੰਬਰ ਵਾਲੀ ਬੱਚੀ ਪਸੰਦ ਹੋਵੇ, ਡੱਬੀ ਬੱਚੀ ਆ, ਸੂਈ ਸਵਾਈ, ਜੇਰ ਧਾਰ ਬਿਲਕੁਲ ਓਕੇ ਕੰਮ ਇਹਦਾ। ਅੱਗੇ ਬਾਈ ਜੀ, 4 ਨੰਬਰ ਜਿਹੜੀ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਵੀ ਵੀਰੇ ਦੂਜੇ ਸੂਏ ਹੈ।
ਠੀਕ ਹੈ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਬਾਈ 4-5 ਦਿਨ ਸੂਈ ਨੂੰ, ਮਗਰ ਇਹਦੇ ਬੱਚੀ ਹੈ।
ਅੱਛਾ, ਮਗਰ ਇਹਦੇ ਆ ਗਈ ਆਪਣੀ ਐਰ ਸਿਰ 'ਚ ਬੱਚੀ, ਹਨਾ? ਤੇ ਦੁੱਧ ਕਿੰਨਾ ਕੁ ਸਟਾਰਟਿੰਗ ਥੱਲੇ ਇਹਦੇ?
ਦੁੱਧ ਬਾਈ ਹੁਣ ਇਹਦੇ ਥੱਲੇ 13 ਤੋਂ 14 ਲੀਟਰ ਤਿਆਰ ਹੈ।
ਕਿੰਨਾ ਕੁ ਪਾ ਦੂਗੀ ਇਹ?
ਬਾਈ ਐ 18 19 ਕਿਲੋ ਦੁੱਧ ਬੰਦਾ ਮੰਨ ਕੇ ਲੈ,
ਕਹਿੰਦਾ ਬਸ 17 ਕਿਲੋ ਦੁੱਧ ਪਾਉਣ ਵਾਲੀ ਬੱਚੀ ਹੈਗੀ ਹੈ ਜਮਾ।
ਖੁੱਲਾ ਡੁੱਲਾ ਪਾਉ ਵੀਰੇ।
ਮਗਰ ਬੱਚੀ ਆ, ਸੂਈ ਸਵਾਈ ਆ।
ਸੂਈ ਸਵਾਈ।
ਸੋ ਵੀਰੇ, ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕੋਈ ਇਹਨਾਂ ਦੇ ਆਪਾਂ ਨੂੰ ਨਿਆਣਾ ਪਾਉਣ ਦੀ ਲੋੜ ਨਹੀਂ ਹੁੰਦੀ, ਠੰਡੀਆਂ ਸੀਲ ਇੰਨੀਆਂ ਹੁੰਦੀਆਂ ਜਮਾ, ਹਨਾ? ਤੇ ਜਰਸੀ ਕਿਹੜੀ ਗੱਲੋਂ ਮੰਨੀ ਜਾਂਦੀ ਆ। ਤੇ ਬਾਕੀ ਦੁੱਧ ਦਊਗੀ 17 18 ਤੇ ਦੇਣਾ ਜਿਹੜਾ ਹੈਗਾ ਜਮਾ ਫੈਟ ਵਾਲਾ ਜੀ, ਹਨਾ?
ਬਿਲਕੁਲ ਵੀਰੇ, ਬਿਲਕੁਲ
ਚੋਣ ਚਵਾ ਦੀ ਬੜੀ ਨਰਮ ਆ ਗਈ ਤੇ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣ ਆ, ਸੂਈ ਸਵਾਈ ਆ, ਮਗਰ ਇਹਦੇ ਬੱਚੀ ਆ ਐਰ ਸੈਰ ਦੀ।
ਹਾਂਜੀ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਤੋਰਾ ਵਗੈਰਾ ਬੈਠਦਾ ਚੰਗਾ ਸੋਹਣਾ ਸਾਫ ਸੁਥਰਾ। ਤੇ ਦੂਜਾ ਸੂਆ, ਤਾਜੀ ਸੂਈ ਸੂਈ, ਮਗਰ ਇਹਦੇ ਐਰ ਸੈਰ ਦੀ ਬੱਚੀ ਆ, 17 ਕੁ ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ। ਤੇ ਮੂੰਹ ਮੱਥਾ ਦੇਖੋ, ਇਹ ਵੀ ਥੋੜੀ ਕਾਫੀ ਕਲਰ ਦੇ ਵਿੱਚ ਬੱਚੀ ਹੈਗੀ, ਜਰਸੀ ਕੈਟਾਗਰੀ ਦੇ ਵਿੱਚ, ਸੂਈ ਸਵਾਈ, ਮਗਰ ਐਰ ਸੈਰ ਦੀ ਬੱਚੀ। ਤੇ ਬਾਈ ਐਂਡ ਤੇ ਆਪਾਂ ਝੋਟੀ ਦੇਖ ਰਹੇ ਆ, ਤਾਜੀ ਸੂਈ ਵੀ, ਹਨਾ?
ਤਾਜੀ ਸੂਈ ਵੀਰੇ, ਇਹ ਪਹਿਲੇ ਸੂਈ ਹੈ ਬਾਈ।
ਕਿਹੜਾ ਸੂਆ ਸੂਈ ਹੈ ਜੀ? ਪਹਿਲਾ ਸੂਆ, ਬੱਚਾ ਕੀ ਆ?
ਬੱਚਾ ਬਾਈ ਕੱਟਾ ਇਹਦੇ ਮਗਰ।
ਠੀਕ ਹੈ, ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ 4 ਕੁ ਦਿਨ ਅੱਜ ਇਹਨੂੰ ਵੀ।
ਠੀਕ ਹੈ, ਕਿੰਨੇ ਦੁੱਧ ਤੋਂ ਸਟਾਰਟਿੰਗ ਕਰੀ ਇਹਨੇ?
ਦੁੱਧ ਬਾਈ ਹੁਣ 9 ਤੇ 10 ਲੀਟਰ ਬੋਲਾ ਤਿਆਰ ਹੈ ਥੱਲੇ।
ਠੀਕ ਹੈ, 9 ਕਿਲੋ ਮਿੰਟ ਦਾ ਜਮਾ ਨਿਬੜੂਗਾ।
ਮੈਂ ਕਿਹਾ 10 ਹੀ ਨਿਬੜੂ ਬਾਈ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀ 12 13 ਕਿਲੋ ਦੇਣਾ ਚਾਹੀਦਾ ਇਹਨੂੰ।
ਠੀਕ ਹੈ, ਤੇ ਚੋਣ ਚਵਾ ਕਿਵੇਂ ਆ?
ਚੋਣ ਚਵਾ ਇੱਕ ਨੰਬਰ ਵੀਰੇ, ਧਾਰਾ ਹੀ ਨਹੀਂ।
ਸੋ ਵੀਰੇ, ਚੋਣ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਮੁੱਠੀ ਵਾਲਾ ਥਣ ਆ, ਪਲੂਣ ਪਹਿਲਾ ਸੂਆ, ਗਰਦਾ ਉਠਾਉਂਦੇ ਜਮਾ ਥੱਲੇ ਤੇ ਮੋਟੇ ਮੋਟੇ ਚੋਣ ਦੇ ਜਮਾ, ਕੋਈ ਭੂਰ ਸਰਲਾ ਨਹੀਂ। ਤੇ ਲੇਵਾ ਲੂਵਾ ਵੀਰੇ ਪਸਮਾ ਪਸਮੂ ਇੱਕ ਨੰਬਰ ਆ ਜਮਾ, ਹਨਾ?
ਮੈਂ ਕਿਹਾ ਵੀਰੇ ਕੋਈ ਭੂਰ ਛਿੱਟਾ ਟੁੱਟਦੀ।
ਮੁੱਕ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ, ਕਹਿਣ ਦਾ ਭਾਵ 11 ਕਿਲੋ 12 ਕਿਲੋ ਦੁੱਧ ਖਰਾ ਪਾਊਗੀ ਝੋਟੀ ਜਮਾ।
ਬਿਲਕੁਲ ਵੀਰੇ।
ਤੇ A to Z black ਆ ਗਈ ਜਮਾ, ਹਨਾ?
ਮੈਂ ਕਿਹਾ ਸਾਰੀ ਬਲੈਕ ਹੈ, ਜੈਡ ਬਲੈਕ ਹੈ।
ਸੋ ਵੀਰੇ ਪਲੂਣ ਝੋਟੀ ਤਾਜੀ ਸੂਈ ਸਵਾਈ, ਸੂਈ ਨੂੰ ਦੇਣਾ ਇਹਨੂੰ 4-5 ਹੋ ਗਏ, ਬੱਚਾ ਮੇਲ ਕਾਫ ਆ ਤੇ ਲੇਵਾ ਦੇਖੋ ਪਸਮਾ ਵਗੈਰਾ ਸੋਹਣੀ ਸਾਫ ਸੁਥਰੀ, A to ਲੈ ਕੇ Z ਤੱਕ ਬਲੈਕ ਆ ਜਮਾ ਤੇ ਕਾਲੇ ਰੰਗ ਦੇ ਵਿੱਚ ਆ ਗਈ। ਪਲੂਣ ਪਹਿਲਾ ਸੂਆ, ਚੰਗੀ ਕੇਅਰ ਕਰਾਂਗੇ, 12 11 ਕਿਲੋ ਦੁੱਧ ਖਰਾ ਝੋਟੀ ਪਾਉਣ ਵਾਲੀ ਹੈਗੀ ਆ ਜਮਾ, ਤਾਜੀ ਸੂਈ ਸਵਾਈ। ਤੇ ਬਾਈ ਜੀ ਜੇਰ ਜੁਰ ਬਿਲਕੁਲ ਡਾਨਾ ਕੰਮ ਓਕੇ। ਠੀਕ ਹੈ। ਸੋ ਪੰਜ ਨਗ ਦਿਖਾ ਦੇ, ਚਾਰ ਬੜਾ ਤਾਜ਼ਾ ਸੂਈਆਂ ਮੈਂ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, 98763 20661। ਵੀਡੀਓ ਦੇਖਣ ਲਈ ਚੈਨਲ।